अरे अरे, क्या हो गया?
ਉਹ ਗੱਲ ਸੁਣ, ਤੀਵੀਂ ਬਦਲ ਦੇ ਮੇਰੀ ਤੀਵੀਂ, ਜਿਹੜੀ ਲਿਆ ਕੇ ਦਿੱਤੀ ਆ ਯੂਪੀ ਵਾਲੀ, ਇਹ ਨਹੀਂ ਮੈਨੂੰ ਜੂਣ ਦਿੰਦੀ। ਇਹਨੇ ਮੇਰਾ ਲਹੂ ਪੀਆ ਪਿਆ ਏ, ਆ ਖੌਂਸੜੇ ਮਾਰ ਕੇ ਕੱਢਿਆ ਏ ਮੈਨੂੰ। ਦੱਸ ਹੁਣ ਬੁੜਾ ਬੰਦਾ ਕਿੱਥੇ ਜਾਵੇ? ਇਹ ਨਹੀਂ ਤੀਵੀਂ ਲੋੜ ਤੇਰੀ। ਤੈਨੂੰ 60,000 ਰੁਪਈਆ ਨਗਦ ਦਿੱਤਾ ਤਾ ਵੀ ਤੀਵੀਂ ਲਿਆਈ ਛਾਂਟਵੀਂ, ਤੂੰ ਲਿਆ ਯੂਪੀ ਵਾਲੀ।
पहले बात तो सुन लो सरदार जी, ऐसे थोड़ी ना होता है। तीमी ऐसे थोड़ी बदल होता है।
और कैसे?
वो बहनचोद गाड़ी है कोई कि कभी बदल लिया, कभी छोड़ दिया, ऐसे थोड़ी बदला जाता है।
ਉਹ ਹੁਣ ਜਦ ਲੋਟ ਨਹੀਂ ਹੈ ਆਈ ਤੀਵੀਂ, ਫਿਰ ਬਦਲੂਗਾ ਹੀ। ਚਾਈਨਾ ਦੇ ਫੋਨ ਦੀ ਵੀ 3 ਮਹੀਨੇ ਦੀ ਗਾਰੰਟੀ ਦੇਣ ਲੱਗ ਗਏ।
ओ ऐसा नहीं होता है।
ਇਹ ਤੀਵੀਆਂ ਦੀ ਗਾਰੰਟੀ ਨਹੀਂ ਆਉਂਦੀ?
ओ बहनचोद मारेगी, मारेगी, हमको भी मारेगी साथ में।
ਹੱਦ ਕਰਦਾ ਤੂੰ। ਮਾਰਦੀ ਤਾਂ ਮੰਨੂ ਐ, ਜੂਣਾ ਹਰਾਮ ਕਰਿਆ ਪਿਆ। ਜਿੱਦਣ ਦੀ ਆਈ ਐ, ਅੱਜ 14ਵਾਂ ਦਿਨ ਐ, 32-32 ਕਿਲੋ ਦੇ ਦੋ ਕੱਟੇ ਬਾਸਮਤੀ ਚੌਲਾਂ ਦੇ ਖਾ ਗਏ।
चावल ही खाएगी और क्या खाएगी? और क्या है खाने?
ਸਿਰ ਖਾ ਲਵੇ ਮੇਰਾ। ਉਹ ਰੋਟੀਆਂ ਨਹੀਂ ਘਰਾਂ ਪੱਕਦੀਆਂ?
ऐसा नहीं होता है।
ਹਫਤੇ ਮੈਂ ਘੱਟੋ ਘੱਟ 3 ਦਿਨ ਤਾਂ ਚਾਹੀਦੀ। ਕਹਿੰਦੀ ਮੈਨੂੰ ਮੱਛੀ।
वो तो खाएगी।
ਬਾਸਮਤੀ ਦੀ ਟੁਕੜੀ ਚੌਲ ਖਾਂਦੀ, ਹੋਰ ਨਹੀਂ ਕੋਈ ਖਾਂਦੀ। ਜਿੱਦਣ ਦਾ ਵਿਆਹ ਕੇ ਆਈ ਐ, ਮੈਂ ਕਹਿੰਦਾ ਜੇ ਬਹੁਤਾ ਨਹੀਂ 1.5 ਲੱਖ ਰੁਪਈਆ ਆੜਤੀ ਦਾ ਕਰਜ਼ਾ ਹੋ ਗਿਆ। ਐ ਹਿਸਾਬ ਨਾਲ ਤਾਂ ਮੈਂ ਗਲਮਾ ਰੱਸਾ ਪਾ ਲੂੰਗਾ। ਇਹਨੂੰ ਬਦਲ ਤੂੰ, ਮੈਨੂੰ ਕੋਈ ਪਤਾ ਨਹੀਂ, ਇਹਨੂੰ ਤੀਵੀਂ ਬਦਲ ਦੇ ਮੇਰੀ।
जो पैसे वाला तीमी होता है वो तो भाई बढ़िया खाना खाएगी।
ਉਹ खाना ही खिलाता हूँ मैं, क्या गुरुद्वारे से लाता हूँ?
फिर अभी थोड़ी ना बदली जाएगी वो कोई बहन जो गाड़ी थोड़ी ना अभी बदल देंगे।
ਉਹ ਭੈਣ ਦੇਣ ਦੀ ਕੁੱਟਦੀ ਐ, ਸ਼ਾਮ ਨੂੰ ਪਊਆ ਪੀ ਕੇ ਦਾਰੂ ਦਾ ਚਲੇ ਜਾਵਾਂ, ਖੌਂਸੜੇ ਮਾਰਦੀ ਐ, ਖੌਂਸੜੇ ਮਾਰਦੀ। ਪਹਿਲਾਂ ਕਹਿੰਦੀ ਤਾਂ ਘਰਾਂ ਮੈਨੂੰ ਕਹਿੰਦੀ ਟੱਟੀ ਨਹੀਂ ਉਤਰਦੀ। ਮੈਂ ਹੋਰ ਕੀ ਚਾਹੀਦਾ? ਕਹਿੰਦੀ ਗਰੇਜੀ ਸੀਟ ਲਾ ਮੁਰਗੀ ਖਾਨੇ ਮੈਂ ਗਰੇਜੀ ਸੀਟ ਲਵਾਈ ਐ।
ओ यार, मुर्गी खाना नहीं होता सरदार जी, गुसल खाना होता है।
ਆ ਗੁਸਲਖਾਨੇ ਮੈਂ ਗਰੇਜੀ ਸੀਟ ਲਾਈ ਐ। ਫੇਰ ਕਹਿੰਦੀ ਮੇਰੀ ਟੱਟੀ ਨਹੀਂ ਉਤਰਦੀ, ਮੈਨੂੰ ਸਕੂਟਰੀ ਲੈ ਕੇ ਦੇ। ਉਹ ਸਕੂਟਰੀ ਲੈ ਕੇ ਦਈ ਐ।
ओ बहन चोदवा चलाता है वहां पे स्कूटरी, इसीलिए मांगा होगा, तुमने भी दे दिया बहन चोद को।
और मैं क्या मरूं, जीने नहीं देती, रात में मारती है ऐसे। आ ये देख, ये देख, डंडे मारती है, बहुत तेज औरत है वो।
वो डंडे मारती है, मैं मान लिया।
तूने गलत दवाई है। आज सुन ले, कराली चले गया उसके साथ में बैठ के। मैं चल रोज चावल खाता हूँ, ਚੌਲ ਖਾਣਾ है, ਅੱਕਿਆ ਪਿਆ ਏ। ਮੈਂ ਚੱਲ ਬੰਦ ਗੋਭੀ ਲੈ ਲੈ, 2 ਕਿਲੋ ਬੰਦ ਗੋਭੀ ਲੈ ਲਈ। ਪਿੱਛਾਂ ਬੈਠਾ ਮੈਂ ਭਾਈ ਉਹਨੂੰ ਛਿੱਲਦਾ ਆਈ ਗਿਆ ਸਾਰੇ ਰਾਹ। ਮਹਾ ਲੈ ਵੀ ਨਿਰੰਜਣ ਸਿਆਂ, ਜਾਂ ਪਿੰਡ ਪਹੁੰਚਿਆ, ਮਹਾ ਫੁੱਲ ਤਾਂ ਨਿਕਲਿਆ ਨਹੀਂ, ਮੇਰੇ ਨਾਲ ਤਾਂ ਹੋ ਗਈ ਠੱਗੀ। ਯਾਰ ਉਹਨੇ ਜਾ ਕੇ ਦੇਖਿਆ ਬਾਈ, ਸਕੂਟਰੀ ਖੜਾਈ ਜਾਂ ਦੇਖਿਆ ਮੇਰੇ ਹੱਥ ਮਾ ਖਾਲੀ ਲਿਫਾਫਾ, ਚੱਕ ਲਿਆ। ਮੈਂ ਕਹਿੰਦਾ ਡੰਡੋਰ ਕਾ ਲਾਗੀ ਭਾਈ ਮੈਨੂੰ ਕੁੱਟਣ। ਮੈਂ ਕਿਹਾ ਕਿਆ ਹੋ ਗਿਆ? ਕਹਿੰਦੀ ਤੇਰੇ ਬਾਪ ਕੰਜਰ ਦਾ ਭੱਲੇ ਵਰਗਾ ਕਾਲਜਾ ਕੱਢਦਾ ਤਾਂ ਇਹਦੇ ਵਿੱਚ ਗੋਭੀ ਦੇ ਬੰਦ ਗੋਭੀ ਵਿੱਚ। ਮਹਾ ਫੁੱਲ ਨਹੀਂ ਨਿਕਲਿਆ, ਆਪਣੇ ਨਾਲ ਹੋ ਗਈ ਲੁੱਟ। ਕਹਿੰਦੀ ਲੁੱਟ ਨਹੀਂ ਹੋਈ, ਇਹ ਐਸਾ ਹੀ ਹੋਤਾ ਹੈ। ਦੱਸ ਹੁਣ ਮਾਰੇ ਖੌਂਸੜੇ।
मार दो।
ਭੱਜ ਕੇ ਆਇਆ ਮੈਂ।
मार दो रात में साली को।
ਹਾਂ, ਮੇਰੇ ਪੁਆ ਦੇ ਕਤਲ ਦਾ ਪਰਚਾ ਗਾਲਾ, ਇਹਨੂੰ ਆਪਣੀ ਤੀਵੀਂ ਨੂੰ ਲੈ ਜਾ।
ये अभी नहीं बदली जाएगी, और ला देंगे तेरे को, 20,000 ਵਾਲੀ महंगी ला देंगे।
ਇਹਨੂੰ ਕਿੱਥੇ ਕਾਠ ਮਾਰੂੰਗਾ ਇਹ ਤਾਂ।
मार दो बहनचोद को, और क्या करें?
ਮੈਨੂੰ ਮਾਰ ਦੂੰਗੀ ਇਹ ਤਾਂ ਗਲ ਘੋਟ ਕੇ। ਆ ਗੱਲ ਛੱਡ ਦੇ, ਬਹੁਤ ਖੋਤੜੀ ਤੀਵੀਂ ਐ।